ਹਾਂਜੀ ਵੀਰ ਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਆ ਸਾਰੇ ਸੱਜਣਾਂ ਦਾ? ਤੇ ਹਾਜ਼ਰ ਹਾਂ ਤੁਹਾਡੇ ਨਾਲ ਫਿਰ ਇੱਕ ਨਵੀਂ ਵੀਡੀਓ ਨਾਲ pigeon unplugged channel ਤੇ। ਤੇ ਸਾਰਿਆਂ ਵੀਰਾਂ ਦਾ, ਦੋਸਤਾਂ ਦਾ ਬਹੁਤ ਬਹੁਤ ਧੰਨਵਾਦ, ਤਾਂ ਜੋ ਸਾਨੂੰ ਇੰਨਾ ਪਿਆਰ ਦੇ ਰਹੇ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਜੋ। ਤੇ ਨਵੀਂ ਵੀਡੀਓ ਤੇ ਅੱਜ ਤੁਹਾਨੂੰ ਕਰਾਉਣੇ ਆ ਆਪਣੇ ਬੱਚਿਆਂ ਦੇ ਸ਼ੌਂਕ ਜਿਹੜੇ ਆਪਾਂ ਉਡਾ ਰਹੇ ਆ। ਕੁਝ ਹਾਈ ਫਲਾਇਰ ਹੈ ਇਹ 'ਚ, ਕੁਝ low ਫਲਾਇਰ ਹੈ। ਤੇ ਸ਼ੌਂਕ ਵੀ ਕਰਾਉਣੇ ਇਹਨਾਂ ਦਾ ਤੁਹਾਨੂੰ। ਤੇ ਉਡਾ ਕੇ ਵੇਖਦੇ ਆ ਕਿੰਨਾ ਕੁ ਟਾਈਮ ਲਾ ਕੇ ਆਉਂਦੇ, ਸਾਰਾ ਕੁਝ ਤੁਹਾਨੂੰ ਵੀਡੀਓ 'ਚ ਦੱਸਦੇ ਆ ਅੱਜ। ਅੱਜ ਕਬੂਤਰਾਂ ਦਾ ਸ਼ੌਂਕ ਕਰਾਉਣੇ, ਗੱਲਾਂ ਬਾਤਾਂ ਆਪਾਂ ਬਹੁਤ ਦਿਨਾਂ ਦੀਆਂ ਕਰਨ ਡਏ ਆ, ਠੀਕ ਹੈ ਜੀ। ਤੇ ਆਓ ਚੱਲਦੇ ਆ ਫਿਰ, ਤੁਹਾਨੂੰ ਦਿਖਾਈਏ। ਲਓ ਵੀਰ ਜੀ, welcome. ਆਹ ਵੇਖੋ ਜੀ ਚੰਬੜੇ, ਆਹ ਵੇਖੋ, ਆਹ ਬੱਚੇ ਬੈਠੇ ਆ। ਆਹ ਦੇਖੋ, ਸਾਰੇ ਹੀ ਬੱਚੇ ਆ, ਕੁਛ ਇੱਕ ਇੱਕ ਕਲੀ ਦੇ ਆ, ਕੁਛ ਦੋ ਦੋ ਕਲੀ ਦੇ ਆ। ਤੇ ਇਹਨਾਂ ਨੂੰ ਆਪਾਂ ਛੱਡਣਾ ਅੱਜ। ਇਹਦੇ ਵਿੱਚ ਕੋਈ ਮੁੰਡਾ ਆਪਣਾ ਲਵ ਸ਼ਾਗਿਰਦ, ਤੁਹਾਨੂੰ ਪਤਾ ਹੀ, ਉਹਦੇ ਵੱਲੋਂ ਆਏ ਆ ਕੁਛ ਗਿਫਟ ਹੀ ਕਹਿ ਲਓ ਤੁਸੀਂ। ਐਰਕਾਂ ਉਮੀਦ ਆ, ਬੜੇ ਚਿਰ ਦੀ ਰੀਝ ਆ ਵੀ ਐਰਕਾਂ ਆਪਾਂ ਦੇਸੀਆਂ ਦੀ ਪਿਓਰ ਵੀ ਛੱਡਾਂਗੇ। ਅੰਮ੍ਰਿਤਸਰ ਸਾਡੇ ਵਧੀਆ ਬਾਜ਼ੀਆਂ ਹੁੰਦੀਆਂ। ਜੇ ਸਾਨੂੰ ਕਿਸੇ ਵਧੀਆ ਕੱਪਾਂ 'ਚ, ਸਾਡੀ ਗੁਜ਼ਾਰਿਸ਼ ਆ ਵੀਡੀਓ ਦੇ ਮਾਧਿਅਮ ਨਾਲ ਵੀ ਸਾਨੂੰ ਐਂਟਰੀ ਜ਼ਰੂਰ ਦਿਓ। ਪਿੰਡ ਸਾਡਾ ਜੇਠੂਵਾਲ, ਨੀਅਰ ਵੇਰਕਾ, 2 ਕਿਲੋਮੀਟਰ ਦੂਰ। ਤੇ ਦੂਰ ਦੂਰ ਦੇ ਕਬੂਤਰਾਂ ਦੀ ਐਂਟਰੀ ਹੋ ਜਾਂਦੀ ਯਾਰ, ਸਾਡੇ ਕੋਲ ਕੋਈ ਐਂਟਰੀ ਨਹੀਂ ਕਰਦਾ। ਤੇ ਮੇਰਾ ਜੇ ਕੋਈ ਉਸਤਾਦ, ਸੱਜਣ, ਭਰਾ, ਪ੍ਰਮੋਟਰ ਕੋਈ ਆ ਵੀਡੀਓ ਵੇਖਦਾ ਤੇ ਸਾਨੂੰ ਐਂਟਰੀ ਜ਼ਰੂਰ ਦਿਓ ਜੀ ਦੇਸੀਆਂ ਦੇ ਕੱਪਾਂ 'ਚ, ਕਿਸੇ ਵੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿਹੜੇ ਉੱਡਦੇ ਆ। ਮੇਰੀ ਵੀ ਆਪਣਾ ਇੱਕ ਰੀਝ ਆ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੱਪ ਵਧੀਆ ਉੱਡਦੇ ਆ, ਉਹਨਾਂ 'ਚ ਆਪਾਂ ਵੀ ਕਬੂਤਰ ਉਡਾਈਏ। ਦੇਸੀ ਪਿਓਰ, ਪਿਓਰ ਦੇਸੀ ਕਬੂਤਰ ਹੋਣਗੇ ਵੀਰ ਜੀ ਆਪਣੇ। ਜਦੋਂ ਮਰਜ਼ੀ ਚੈੱਕ ਕਰ ਲਓ ਆ ਕੇ, ਜਿੱਥੋਂ ਮਰਜ਼ੀ ਚੈੱਕ ਕਰ ਲਿਓ, ਜਿੱਥੋਂ ਵੀ ਕੋਈ ਡਾਊਟ ਆ ਸਾਰਾ ਤੁਸੀਂ ਕੱਢ ਸਕਦੇ। ਪਿਓਰ ਦੇਸੀ, ਦੇਸੀਆਂ ਦਾ ਸ਼ੌਂਕ ਯਾਰ ਸਾਡਾ ਪਹਿਲਾ ਸ਼ੌਂਕ ਹੀ ਦੇਸੀਆਂ ਦਾ। ਚਲੋ ਹੁਣ ਤੇ ਮਲਵਈਆਂ ਕਰਕੇ ਫਿਰ <clears throat> ਮਲਵਈਆਂ ਵੱਲ ਵੀ ਮੁੜਨਾ ਪਿਆ ਥੋੜ੍ਹਾ ਜਿਹਾ, ਲੇਕਿਨ ਸਾਡਾ ਪਿਓਰ ਸ਼ੌਂਕ ਦੇਸੀਆਂ ਦਾ। ਤੇ ਵਧੀਆ ਜੋੜਿਆਂ ਦੇ ਬੱਚੇ ਆ, ਵੇਖੋ ਤੁਸੀਂ ਆਪੇ ਵੇਖੋ ਵੀ ਤੁਹਾਨੂੰ ਕਿਹੋ ਜਿਹੇ ਲੱਗਦੇ। ਆਹ ਵੇਖੋ, ਆਹ ਫਿਰੋਜ਼ਪੁਰੀ ਬੱਚਾ ਵਾ, ਬਹੁਤ ਹੀ ਵਧੀਆ। ਇਹ ਹੁਣ ਵੱਡਾ ਹੋ ਗਿਆ ਵਾ, ਕਲੀਆਂ 'ਚ ਵੀ ਬੜਾ ਸੋਹਣਾ ਉੱਡਦਾ ਰਿਹਾ। ਤੇ ਆਹ ਵੇਖੋ, ਆਹ ਤੇ ਬੱਚੇ ਕਲੀਆਂ ਵਾਲੇ ਹੀ ਅੱਜ। ਆਹ ਸਾਰੇ ਬੱਚੇ ਤੁਹਾਨੂੰ ਆਪਾਂ ਉਡਾ ਕੇ ਵਿਖਾਉਣੇ ਆ ਤੇ ਵੇਖਦੇ ਆ ਵੀ ਕੀ ਅੱਜ ਇਹ ਕਾਰਗੁਜ਼ਾਰੀ ਕਰਦੇ। ਇੱਕ ਦੋ 'ਚ ਮਲਵਈ ਆ, ਬਾਕੀ ਸਾਰੇ ਦੇਸੀ ਬੱਚੇ ਆ। ਆਹ ਸਾਰੇ ਦੇਸੀ ਆ, ਹਾਈ ਫਲਾਇਰ ਜਿਹਨੂੰ ਕਹਿ ਦਿੰਦੇ ਆ। ਤੇ ਇਹਨਾਂ ਨੂੰ ਆਪਾਂ ਛੱਡਣਾ ਵਾ ਅੱਜ ਤੇ ਵੇਖਦੇ ਆ ਵੀ ਅੱਜ ਕੀ ਕਰਦੇ ਆ, ਕੀ ਕੀ ਕਰਦੇ। ਜਿਹੜੇ ਬੱਚੇ ਸਾਰੇ ਤੁਹਾਨੂੰ ਦੱਸਦਾ, ਜਿਹੜੇ ਆਏ ਆ ਉਹ ਆਪਣੇ ਕੋਲ ਲਵ ਵੱਲੋਂ, ਉਹ ਆਪਣੇ ਕੋਲ ਕੱਲ੍ਹ ਹੀ ਆਏ ਆ ਜੇ ਤੇ ਕੱਲ੍ਹ ਹੀ ਆਪਾਂ ਜਾਲ ਛੱਡ ਦਿੱਤੇ। ਤੇ ਅੱਜ ਆਪਾਂ ਉਹਨਾਂ ਨੂੰ ਬਾਹਰ ਛੱਡ ਦੇਣੇ, ਵੇਖਦੇ ਆ ਵੀ ਕਿੰਨੇ ਆਉਂਦੇ ਆ ਤੇ ਕਿੰਨੇ ਜਾਂਦੇ ਆ। ਠੀਕ ਹੈ ਜੀ, 3, 3, 6, 2, 8, 2, 10, 11 ਤੇ 12, 4, 3, 7, 3, 10, 2, 12, 12 ਬੱਚੇ ਆਪਾਂ ਛੱਡਣ ਲੱਗੇ ਆ। ਤੇ ਫਿਰ ਤੁਹਾਨੂੰ ਮੈਂ ਇਹਨਾਂ ਦੀ ਅਪਡੇਟ ਵੀ ਦਊਂਗਾ ਵੀ ਕਿੰਨਾ ਕੁ ਚਿਰ ਉੱਡ ਕੇ ਆਏ ਤੇ ਕੀ ਇਹਨਾਂ ਨੇ ਟਾਈਮ ਮਾਰਿਆ। ਠੀਕ ਹੈ ਜੀ, ਤੇ ਚਲੋ ਆਜੋ ਹੁਣ ਵੀਡੀਓ ਬਣਾਉਂਦੇ ਆ ਆਪਾਂ ਅਗਲੇ ਹਿੱਸੇ ਦੀ। ਚਲੋ ਵੀ ਸ਼ੇਰੋ।
ਚਲ, ਹਾਂ। ਚਲੋ, ਚਲੋ। ਬਾਹਰ ਕੱਢਦਾ ਹੁਣ, ਅਜੇ ਨਵੇਂ ਆ, ਜਾਂਦੇ ਨਹੀਂ ਬਾਹਰ। ਆਹ ਵੇਖੋ। ਚਲੋ, ਚਲੋ। ਆਵੇ। ਹਾਂ, ਵੈਰੀ ਗੁੱਡ। ਹੁਣ ਆਇਆ ਟਿਕਾਣੇ ਤੇ। ਤੇ ਆਹ ਵੇਖੋ, ਉੱਡ ਵੀ ਗਏ ਕੁਛ। ਤੇ ਕੁਛ ਨੂੰ ਫੇਰ ਦੇਣਾ ਆਪਾਂ ਡੰਡਾ। ਤੇ ਫਿਰ ਵੇਹਨੇ ਵੀ ਕਿੰਨਾ ਕੁ ਸਮਾਂ ਮਾਰ ਕੇ ਆਉਂਦੇ। ਲਓ ਜੀ, ਸਾਰੇ ਦਿੱਤੇ ਆਪਾਂ ਉਡਾ। ਠੀਕ। ਹੁਣ ਵੇਹਨੇ ਆ ਕਿੰਨੇ ਆਉਂਦੇ ਆ ਤੇ ਕਿੰਨੇ ਜਾਂਦੇ ਆ ਤੇ ਕਬੂਤਰ ਥੱਲੇ ਦਿੰਦੇ ਆ ਖੋਲ੍ਹ। ਆ ਜਾਓ ਵੀ ਸ਼ੇਰੋ ਬਾਹਰ। ਆ ਵੇ, ਕਿਉਂ? ਤੇਰਾ ਭਲਾ ਹੋ ਜੇ। ਇਹ ਫਿਰਦਾ ਲੱਗਦਾ ਕੰਧਾਂ ਕੁੰਧਾਂ ਤੇ। ਆ। ਓਏ, ਕੁਛ ਤੇ ਬੱਚੇ ਵੀ ਹੋਏ ਤਾਂ ਚਲ ਗਏ ਵਾਹਵਾ। ਹਾਂ, ਹਾਂ, ਲੈ, ਆਹ ਲੈ, ਇੱਕ ਬਹਿ ਵੀ ਗਿਆ, ਆ ਗਏ। ਦੋ ਬਹਿ ਗਏ, ਦੂਜਾ ਬਹਿ ਗਿਆ ਜੀ। ਜ਼ਿਆਦਾ ਨਹੀਂ ਆਪਾਂ ਇਹਨਾਂ ਨੂੰ ਤੰਗ ਕਰਨਾ ਜੀ, ਜ਼ਿਆਦਾ ਤੰਗ ਕਰਾਂਗੇ ਤੇ ਫਿਰ ਦੁੜਕੂ ਹੋ ਜਾਣੇ ਸਾਰੇ। ਆਹ ਵੇ ਮਲਵਈ ਬੱਚਾ ਉੱਡਦਾ। ਉਹ ਉੱਪਰ ਵੀ ਗਏ, ਕੁਛ ਘੱਟ ਆ ਜੇ ਵਾਹਵਾ। ਤੇ ਕੁਛ ਤੇ ਨਾਪਣ ਲੱਗ ਗਏ ਸਮਾਨ। ਉਹ ਚਲ ਗਏ, ਦੋ ਬੱਚੇ ਉੱਤੇ ਚਲੇ ਗਏ। ਆਹ ਵਾਲੇ ਜੋ, ਆਹ ਵੇਖੋ, ਆਹ ਕਿਸ ਤਰ੍ਹਾਂ ਫਿਰਦੀ ਆ ਸ਼ੁਰਲੀ, ਸ਼ੁਰਲੀ ਆ ਗਈ ਜੀ ਸ਼ੁਰਲੀ। ਆਹ ਵੇ, ਅਜੇ ਪਛਾਣਦਾ ਆਇਆ ਜਾਲ। ਤੇ ਤੁਹਾਨੂੰ ਦੱਸਦੇ ਆ ਕੀ ਸਿਚੁਏਸ਼ਨ ਇਹਨਾਂ ਦੀ, ਕੀ ਹਿਸਾਬ ਕੀ ਕਿਤਾਬ ਆ, ਕਿੰਨਾ ਕੁ ਟਾਈਮ ਮਾਰਦੇ ਆ, ਕਿੰਨੇ ਵਾਪਸ ਆਉਂਦੇ ਆ, ਕਿੰਨੇ ਨਹੀਂ ਆਉਂਦੇ। ਉਹ ਵੇਖੋ, ਕੋਈ ਤੇ ਵਾਹਵਾ ਉੱਚੇ ਚੱਲ ਗਏ। ਆਹ ਵੇਖੋ ਜੀ, ਇੱਕ, ਦੋ, ਤਿੰਨ ਬਹਿ ਗਏ ਜਾ। ਠੀਕ ਹੈ, ਗਿਣਤੀ ਤੁਹਾਨੂੰ ਮੈਂ ਦੱਸ ਦਿੱਤੀ ਕਿੰਨੇ ਆਪਾਂ ਉਡਾਏ ਆ। ਉਹ ਵੇਖੋ, ਕੋਈ ਤੇ ਵਾਹਵਾ ਚੱਲ ਗਏ ਉੱਪਰ। ਤੇ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਣੇ ਆ ਅੱਗੇ, ਜਿਉਂ ਜਿਉਂ ਆਉਂਦੇ ਫਿਰ ਤੁਹਾਨੂੰ ਮੈਂ ਦੱਸਦਾ। ਧੰਨਵਾਦ। ਹਾਂਜੀ, welcome ਹੋ ਗਿਆ ਵੀਰ ਜੀ। ਕੋਈ ਘੰਟਾ, ਸਵਾ ਘੰਟਾ ਹੋ ਗਿਆ ਜੀ। ਤੇ ਤਿੰਨ ਤੇ ਤਿੰਨ ਛੇ, ਉਹ ਨੌ ਕਬੂਤਰ ਬਹਿ ਗਏ ਆ ਤੇ ਤਿੰਨ ਨਹੀਂ ਆਏ। ਇੱਕ ਤੇ ਆਹ ਸਾਹਮਣੇ ਆ ਗਿਆ ਬੱਚਾ, ਇਹ ਵੀ ਮਤਲਬ ਇਹ ਥੋੜ੍ਹਾ ਵੱਡਾ ਵਾ, ਚਾਰ ਪੰਜ ਪੰਜ ਕਲੀਆਂ ਦਾ। ਤੇ ਦੋ ਜਿਹੜੇ ਕਲੀਆਂ 'ਚ ਬੱਚੇ ਆ ਨਾ, ਉਹ ਅਜੇ ਦਿਖਾਈ ਨਹੀਂ ਦੇ ਰਹੇ ਕਿਤੇ। ਉਹ ਹੈਗਾ, ਉਹ ਇੱਕ ਦੇ ਗਿਆ ਜੋ ਉੱਪਰ, ਤੁਹਾਨੂੰ ਦਿਖਾਉਣਾ। ਇੱਕ ਤੇ ਆਹ ਆ ਗਿਆ, ਇੱਕ ਆਹ ਸਾਹਮਣੇ ਫਿਰਦਾ। ਠੀਕ ਹੈ ਜੀ। ਸਿਆਣਪ ਵੇਖੋ ਭਾਜੀ, ਕੱਲ੍ਹ ਹੀ ਬੱਚੇ ਲਿਆਂਦੇ ਆ ਜੇ, ਕੱਲ੍ਹ ਹੀ ਅਜੇ ਜਾਲ ਤੇ ਕੱਲ੍ਹ ਹੀ ਛੱਡਦੇ ਸੀ। ਤੇ ਬਹੁਤ ਵਧੀਆ ਇਹੋ ਹੁੰਦੀ ਸਿਆਣਪ, ਬੱਚੇ ਘਰ ਨਹੀਂ ਛੱਡਣ ਡੇ। ਵੇਖੋ ਬਾਕੀ ਹੁਣ ਘੁੰਮਦੇ ਤੇ ਉੱਤੇ ਆ, ਘਰ ਆਉਂਦੇ ਆ ਤੇ ਫਿਰ ਲੱਗਦਾ ਪਤਾ, ਫਿਰ ਤੁਹਾਨੂੰ ਦਿੰਦਾ ਮੈਂ ਅਪਡੇਟ। ਧੰਨਵਾਦ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ। ਲਓ ਜੀ, ਅੱਧਾ ਘੰਟਾ ਹੋਰ ਹੋ ਗਿਆ ਜੀ ਉਸ ਤੋਂ ਉੱਪਰ। ਆ ਲਓ, ਆ ਵੇਖੋ ਮਾਰਦੇ ਲੱਕਾ ਕੁੜੀ। ਆ ਆ ਗਿਆ ਜੀ, ਇੱਕ ਤੇ ਆ ਗਿਆ, ਇੱਕ ਉੱਡਣ ਡਿਆ ਹਲੇ, ਤੇ ਉਤਲਾ ਵੀ ਸ਼ੋਅ ਹੋ ਗਿਆ ਵੀਰ ਜੀ ਹੁਣ। ਤੇ ਇੱਕ ਆਪਣਾ ਬੱਚਾ ਤੁਹਾਨੂੰ ਕਹੇ ਨਾ ਕਿ ਉੱਪਰ ਇਹ ਜਿਹੜੇ ਕਲੀਆਂ ਵਾਲੇ ਦੋ ਉੱਤੇ ਚਲੇ ਗਏ, ਉੱਪਰ ਵਾਲਾ ਵੀ ਸ਼ੋਅ ਹੋ ਗਿਆ। ਠੀਕ ਹੈ। ਤੇ ਆਹ ਵੇਖੋ, ਆਹ ਵੇਖ, ਆਹ ਉੱਡਦਾ ਕਿ ਤੁਹਾਨੂੰ ਨਜ਼ਰ ਆਉਂਦਾ, ਇੱਕ ਨਾਲ ਉੱਡਣ ਡਿਆ ਇਹਦੇ, ਉਹ ਵੀ ਪਹਿਲਾਂ ਉੱਡਣ ਡਿਆ, ਇੱਕ ਆਹ ਉੱਪਰ ਵੀ ਤੁਹਾਨੂੰ ਦੇਖਦਾ ਨਾ, ਉਹ ਵੀ ਸ਼ੋਅ ਹੋ ਗਿਆ ਉੱਪਰ ਵਾਲਾ ਵੀ। ਲਾਲ ਬਗਲ ਕੀਤੀ ਪਈ ਉਹਦੀ, ਉਹ ਵੀ ਸ਼ੋਅ ਹੋ ਗਿਆ ਵਾ। ਤੇ ਆਹ ਥੱਲੇ ਫਿਰਨ ਡਏ ਆ। ਬਹੁਤ ਵਧੀਆ ਡਾਰ ਹੈ ਜੀ ਕਬੂਤਰਾਂ ਦੀ। ਆਹ ਤੇਰਾ ਭਲਾ ਹੋ ਜੇ, ਲੱਕੇ ਮਾਰਦਾ। ਠੀਕ ਹੈ। ਤੇ ਉੱਡ ਰਹੇ ਆ ਬੱਚੇ, ਅਜੇ ਰੌਣਕ ਮੇਲਾ ਕਰ ਰਹੇ, ਵਾਹਵਾ ਦਿਨ ਹੋ ਗਏ। ਮੈਂ ਚਲੋ ਅੱਜ ਰੌਣਕ ਮੇਲਾ ਕਰੀਏ, ਛੱਡ ਕੇ ਵੇਖੀਏ। ਠੀਕ ਹੈ। ਤੇ ਛੱਡੇ ਅੱਜ ਤੇ 8-9 ਬਹਿ ਗਏ ਆ ਤੇ 2-3 ਉੱਡਣ ਡਏ ਜੇ। ਤਿੰਨਾਂ ਚੋਂ ਇੱਕ ਆਹ ਵਾ, ਆਹ ਬੱਚਾ, ਤੇ ਇੱਕ ਥੱਲੇ ਫਿਰਦਾ ਆ ਇਹ ਤੋਂ, ਉਹ ਉੱਪਰ ਚਲ ਗਿਆ, ਉਹ ਚਿੱਟਾ, ਉਹ ਗੋਲਡਨ ਬੱਚਾ ਬਹੁਤ ਵਧੀਆ ਉਹ ਵੀ, ਤੇ ਇੱਕ ਉੱਪਰ ਹੈ ਜੀ। ਠੀਕ ਹੈ। ਤੇ ਬਹੁਤ ਵਧੀਆ ਉੱਡ ਰਹੇ ਆ। ਤਾਂ ਤੁਹਾਨੂੰ ਕਰਾਉਣਾ ਹੀ ਸ਼ੌਂਕ ਜਦੋਂ ਥੱਲੇ ਆਉਂਦੇ ਆ। ਠੀਕ ਹੈ ਜੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ, welcome ਤੁਹਾਡਾ ਹੋ ਗਿਆ ਅਗੇਨ। ਆਹ ਵੇਖੋ ਬਾਈ ਜੀ, ਬੱਚਾ ਆ ਗਿਆ, 1.5 1.75 ਘੰਟੇ ਫਿਰ ਗਿਆ ਹੋਣਾ, ਪਹਿਲੇ ਦਿਨ ਹੀ ਛੱਡਿਆ ਅੱਜ। ਤੇ ਇਹੀ ਅੱਜ ਦਾ ਤੁਹਾਡਾ ਸ਼ੌਂਕ। ਆਹ ਵੇਖੋ ਬੱਚੇ ਬਾਹਰ ਕੱਢੇ ਆ, ਫਿਰਨ ਤੁਰਨ ਡਏ ਆ। 1 ਤੋਂ ਪਲੱਸ ਟਾਈਮ ਹੋ ਗਿਆ, ਦਾਣੇ ਦੂਣੇ ਪਾਉਂਦੇ ਹੁਣ ਇਹਨਾਂ ਨੂੰ। ਤੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਕਰਿਓ ਵੀਡੀਓ ਵਧੀਆ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਵੇਂ ਲੱਗਦਾ ਤੁਹਾਨੂੰ ਚੈਨਲ। ਤੇ ਆਹ ਵੇਖੋ ਜਿਹੜਾ ਤੁਹਾਨੂੰ ਮੈਂ ਦਿਖਾਉਣਾ ਹੁੰਦਾ ਅਕਸਰ, ਤੇ ਇਸ ਤਰ੍ਹਾਂ ਦਾਣੇ ਸੁੱਕਣੇ ਪਾਇਆ ਕਰੋ। ਮੰਜੀ ਜਿਹੀ ਬਣਾਈ ਹੈ ਇੱਕ ਆਪਾਂ ਨਿੱਕੀ ਜਿਹੀ। ਤੇ ਇਜਾਜ਼ਤ ਦਿਓ, ਧੰਨਵਾਦ, ਸਤਿ ਸ੍ਰੀ ਅਕਾਲ।